GSLV-MK2 ਤਿੰਨ ਚਰਨਾਂ ਵਿੱਚ ਉੱਡਣ ਵਾਲਾ ਇੱਕ ਵੱਡਾ ਰਾਕਟ ਹੈ। ਪਹਿਲੇ ਚਰਨ ਵਿੱਚ ਤਰਲ ਬਾਲਣ ਨਾਲ ਚੱਲਣ ਵਾਲੇ ਬੂਸਟਰ ਇੰਜਨ ਜਾਂ ਬੂਸਟਰ ਮੋਟਰ ਅਤੇ ਠੋਸ ਬਾਲਣ ਜਾਂ ਬਰੂਦ ਨਾਲ ਚੱਲਣ ਵਾਲਾ ਰਾਕਟ ਇੰਜਨ ਇਕੱਠੇ ਵਰਤੇ ਜਾਂਦੇ ਹਨ। GSLV MK2 ਦੇ ਪਾਸੇ ਤੇ ਲੱਗੇ ਚਾਰ ਬੂਸਟਰ ਇੰਜਨ ਜਾਂ ਬੂਸਟਰ ਮੋਟਰਾਂ ਵਿੱਚੋਂ ਇੱਕ ਨੂੰ ਖੋਲ੍ਹ ਦਿੱਤਾ ਗਿਆ ਹੈ ਤਾਂ ਕਿ ਆਪਾਂ ਉਹਦੇ ਅੰਦਰ ਦੇਖ ਸਕੀਏ ਕੀ ਕੁਝ ਹੁੰਦਾ ਹੈ। ਨੀਲੇ ਡੱਬੇ ਦੇ ਵਿੱਚ ਨਾਈਟ੍ਰੋਜਨ ਟੈਟਰੋਆਕਸਾਈਡ ਹੈ, ਜਿੱਥੋਂ ਆਕਸੀਜਨ ਮਿਲਦੀ ਹੈ, ਅਤੇ ਪੀਲੇ ਡੱਬੇ ਦੇ ਵਿੱਚ ਤਰਲ ਬਾਲਣ ਹੈ। ਪੰਪ ਵਿੱਚ ਦੋਨਾਂ ਨੂੰ ਮਿਲਾ ਕੇ ਦਬਾਅ ਹੇਠ ਇੰਜਨ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਇਹਨਾਂ ਨੂੰ ਬਾਲਿਆ ਜਾਂਦਾ ਹੈ। GSLV MK2 ਦੇ ਪਹਿਲੇ ਚਰਨ ਦੇ ਵਿੱਚ 138 ਟਨ ਦਾ ਠੋਸ ਬਾਲਣ ਜਾਂ ਬਾਰੂਦ ਵਰਤਿਆ ਜਾਂਦਾ ਹੈ। ਜੇਕਰ ਆਪਾਂ ਰਾਕਟ ਨੂੰ ਪਾਸੇ ਤੋਂ ਖੋਲ੍ਹ ਦਈਏ ਤਾਂ ਆਪਾਂ ਦੇਖਾਂਗੇ ਕਿ ਠੋਸ ਬਾਲਣ ਨੂੰ ਉੱਤੋਂ ਅੱਗ ਲਾਈ ਜਾਂਦੀ ਹੈ ਅਤੇ ਇਹ ਅੱਗ ਥੱਲੇ ਨੂੰ ਵੱਧਦੀ ਹੈ ਤੇ ਨੋਜ਼ਲ ਰਾਹੀਂ ਗਰਮ ਗੈਸਾਂ ਅਤੇ ਧੂੰਆਂ ਬਾਹਰ ਨੂੰ ਨਿਕਲਦਾ ਹੈ। ਠੋਸ ਬਾਲਣ ਜਾਂ ਬਾਰੂਦ ਨਾਲ ਬਣੇ ਰਾਕਟ ਇੰਜਨ ਨੂੰ ਜਦੋਂ ਇੱਕ ਵਾਰੀ ਅੱਗ ਲਾ ਦਿੱਤੀ ਜਾਂਦੀ ਹੈ, ਫਿਰ ਇਸ ਨੂੰ ਵਿੱਚੋਂ ਰੋਕਿਆ ਨਹੀਂ ਜਾ ਸਕਦਾ। GSLV MK2 ਦੇ ਦੂਜੇ ਅਤੇ ਤੀਜੇ ਚਰਨ ਦੇ ਵਿੱਚ ਵੀ ਤਰਲ ਬਾਲਣ ਨਾਲ ਚੱਲਣ ਵਾਲੇ ਰਾਕਟ ਇੰਜਨ ਜਾਂ ਰਾਕਟ ਮੋਟਰ ਵਰਤੇ ਜਾਂਦੇ ਹਨ। GSLV MK2 ਇੱਕ ਵਾਰੀ ਵਿੱਚ 2250 ਕਿਲੋ ਤੱਕ ਦਾ ਵਜ਼ਨ ਲੈ ਕੇ ਜਾ ਸਕਦਾ ਹੈ।